ਇਸ ਵੇਲੇ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਲੈ ਕੇ ਚਰਚਾਵਾਂ ਚੱਲਦੀਆਂ ਪਈਆਂ ਨੇ। ਆਮ ਆਦਮੀ ਪਾਰਟੀ ਨੇ ਨਵੇਂ ਦੋ ਉਮੀਦਵਾਰ ਐਮਪੀ ਚੋਣਾਂ ਵਾਸਤੇ ਉਤਾਰੇ ਨੇ ਔਰ ਉਹਨਾਂ ਦੇ ਵਿੱਚ ਇੱਕ ਡਾਕਟਰ ਰਾਜਕੁਮਾਰ ਚੱਬੇਵਾਲ ਦਾ ਨਾਮ ਹੈ। ਉਹੀ ਡਾਕਟਰ ਰਾਜਕੁਮਾਰ ਚੱਬੇਵਾਲ ਜਿਹੜੇ ਕਾਂਗਰਸ ਪਾਰਟੀ ਤੋਂ ਟੁੱਟ ਕੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਜਾ ਰਲਦੇ ਨੇ, ਉਹਨਾਂ ਨੂੰ ਰਲਾ ਲਿਆ ਜਾਂਦਾ ਹੈ। ਖੈਰ, ਇਹ ਚਰਚਾਵਾਂ ਹੁਣ ਚੱਲਦੀਆਂ ਪਈਆਂ ਕਿ ਕਿਤੇ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਉਮੀਦਵਾਰ ਐਲਾਨਣਾ ਆਮ ਆਦਮੀ ਪਾਰਟੀ ਦੇ ਵਾਸਤੇ ਗਲਤ ਨਾ ਸਾਬਿਤ ਹੋ ਜਾਵੇ ਜਾਂ ਆਮ ਆਦਮੀ ਪਾਰਟੀ ਮਜਬੂਰ ਹੈ ਕਿ ਉਹਨਾਂ ਨੂੰ ਇਹ ਉਮੀਦਵਾਰੀ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਦੇਣੀ ਪੈ ਰਹੀ ਹੈ। ਆਪਣੇ ਆਪ ਦੇ ਵਿੱਚ ਇੱਕ ਸ਼ਸ਼ੋਪੰਜ ਜਿਹੜੀ ਹੈ ਉਹ ਮੱਚੀ ਹੋਈ ਹੈ। ਚਰਚਾਵਾਂ ਨੇ ਕਿ ਆਮ ਆਦਮੀ ਪਾਰਟੀ ਇਸ ਪੱਖੋਂ ਵੀ ਕਿਤੇ ਨਾ ਕਿਤੇ ਹੁਣ ਟਿਕਾਣੇ ਲੱਗਦੀ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਘਾਬਰੀ ਹੋਈ ਨਜ਼ਰ ਆਉਂਦੀ ਹੈ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਉਮੀਦਵਾਰੀ ਦੇਣ ਤੋਂ ਬਾਅਦ। ਦਰਅਸਲ ਡਾਕਟਰ ਰਾਜਕੁਮਾਰ ਚੱਬੇਵਾਲ ਜੇ ਗੱਲ ਕਰੀਏ ਤਾਂ ਕਾਂਗਰਸ ਤੋਂ ਆਉਂਦੇ ਨੇ। ਜੋ ਹਾਲਾਤ ਬਣੇ ਸੀ ਉਸ ਵੇਲੇ, ਜੋ ਸਮੀਕਰਨ ਬਣੇ ਸੀ, ਹਰ ਕਿਸੇ ਨੇ ਦੇਖੇ। ਡਾਕਟਰ ਰਾਜਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਣ ਤੋਂ ਪਹਿਲਾਂ ਕੀ ਕਰ ਰਹੇ ਸੀ ਔਰ ਸ਼ਾਮਿਲ ਹੋਣ ਤੋਂ ਬਾਅਦ ਕੀ ਕੁਝ ਕੀਤਾ, ਹਰ ਕਿਸੇ ਨੇ ਦੇਖਿਆ। ਪਰ ਉਹਦਾ ਆਫਟਰ ਇਫੈਕਟ ਕੀ ਹੋਇਆ? ਉਹੀ ਡਾਕਟਰ ਰਾਜਕੁਮਾਰ ਚੱਬੇਵਾਲ ਜਿਹੜੇ ਕਾਂਗਰਸ ਦੇ ਨਾਲ ਰਲ ਕੇ ਪ੍ਰਦਰਸ਼ਨ ਕਰ ਰਹੇ ਸੀ, ਕਾਂਗਰਸ ਨਾਲ ਰਲ ਕੇ ਵਿਧਾਨ ਸਭਾ 'ਚ ਕਦੀ ਪੰਡ ਲੈ ਕੇ ਜਾਂਦੇ ਸੀ ਤੇ ਕਦੀ ਸੰਗਲ ਲੈ ਕੇ ਜਾ ਰਹੇ ਸੀ, ਉਹੀ ਰਾਜਕੁਮਾਰ ਚੱਬੇਵਾਲ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਨਾਲ ਰਲ ਕੇ ਇੱਕ ਇਕੱਠ ਕਰਦੇ ਨੇ ਹੁਸ਼ਿਆਰਪੁਰ ਦੇ ਵਿੱਚ, ਉਦੋਂ ਵਿਵਾਦ ਖੜਾ ਹੋ ਜਾਂਦਾ। ਦਰਅਸਲ ਬਹੁਤ ਸਾਰੀਆਂ ਰਿਪੋਰਟਾਂ ਦੇ ਮੁਤਾਬਕ ਜਦੋਂ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਇਕੱਠ ਕੀਤਾ, ਆਮ ਆਦਮੀ ਪਾਰਟੀ ਦਾ ਇਕੱਠ ਕੀਤਾ, ਤੇ ਉਦੋਂ ਉਹਨਾਂ ਦੇ ਸਮਰਥਨ ਦੇ ਵਿੱਚ ਬੜੀ ਕਮੀ ਨਜ਼ਰ ਆਈ, ਬਹੁਤ ਵੱਡੀ ਕਮੀ ਨਜ਼ਰ ਆਈ ਹੈ, ਵੇਖਣ ਨੂੰ ਮਿਲੀ ਹੈ, ਕਿਉਂਕਿ ਡਾਕਟਰ ਰਾਜਕੁਮਾਰ ਚੱਬੇਵਾਲ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਹਾਲ ਹੀ ਦੇ ਵਿੱਚ ਸ਼ਾਮਿਲ ਹੋਏ ਨੇ, ਉਹਨਾਂ ਦੀ ਸਪੋਰਟ ਜਿਹੜੀ ਹੈ ਉਹ ਘਟ ਗਈ ਹੈ। ਰਿਪੋਰਟਸ ਕਹਿੰਦੀਆਂ ਨੇ ਕਿ ਜਿਹੜੇ ਇਕੱਠ ਪਹਿਲਾਂ ਭਰੇ ਰਹਿੰਦੇ ਸੀ, ਜਿੱਥੇ ਲੋਕਾਂ ਨੂੰ ਰਾਜਕੁਮਾਰ ਚੱਬੇਵਾਲ ਦੇ ਉੱਤੇ ਭਰੋਸਾ ਸੀ, ਸ਼ਾਇਦ ਹੁਣ ਉਹ ਭਰੋਸਾ ਟੁੱਟਣ ਲੱਗ ਗਿਆ। ਇਕੱਠ ਜਿਹੜਾ ਉੱਥੇ ਕੁਰਸੀ ਖਾਲੀ ਵੇਖ ਕੇ ਸ਼ਾਇਦ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ ਹੋ ਸਕਦਾ ਹੈ, ਪਰ ਹੁਣ ਵੀ ਉਮੀਦਵਾਰੀ ਜਿਹੜੀ ਹੈ ਉਹ ਰਾਜਕੁਮਾਰ ਚੱਬੇਵਾਲ ਨੂੰ ਦੇ ਦਿੱਤੀ ਗਈ ਹੈ। ਇਹਦੇ ਵਿੱਚ ਹੁਣ ਆਮ ਆਦਮੀ ਪਾਰਟੀ ਦੀ ਮਜਬੂਰੀ ਹੈ ਜਾਂ ਨਹੀਂ, ਕਿਉਂਕਿ ਆਪਣੇ ਹੱਥੀਂ ਕੋਈ ਸੁਸਾਈਡ ਨਹੀਂ ਕਰਦਾ, ਆਪਣੇ ਹੱਥੀਂ ਐਡਾ ਵੱਡਾ ਸਿਆਸੀ ਸੁਸਾਈਡ ਕੀਤਾ ਜਾ ਸਕਦਾ ਹੈ ਜੇ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਵੋਟਾਂ ਨਹੀਂ ਪੈਂਦੀਆਂ। ਆਮ ਆਦਮੀ ਪਾਰਟੀ ਨੇ ਇੰਨੀ ਹੋਚ ਦੇ ਨਾਲ ਕਾਂਗਰਸ ਤੋਂ ਤੋੜ ਕੇ ਬੰਦਾ ਲਿਆਂਦਾ ਔਰ ਉਹ ਬੰਦਾ ਆਮ ਆਦਮੀ ਪਾਰਟੀ 'ਚ ਆ ਕੇ ਤੇ ਸਾਰਾ ਰਸੂਖ ਖੋ ਬੈਠਾ ਆ, ਉਹਦੇ ਉੱਤੇ ਸਵਾਲ ਖੜੇ ਹੋ ਰਹੇ ਨੇ। ਡਾਕਟਰ ਰਾਜਕੁਮਾਰ ਚੱਬੇਵਾਲ ਦੀ ਆਮ ਆਦਮੀ ਪਾਰਟੀ 'ਚ ਸ਼ਮੂਲੀਅਤ ਤੋਂ ਬਾਅਦ ਗਤੀਵਿਧੀਆਂ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ। ਜੇ ਗੱਲ ਕਰੀਏ ਰਿਪੋਰਟਾਂ ਦੀ ਤਾਂ ਉਹਨਾਂ ਦੇ ਇਕੱਠ ਜਿਹੜੇ ਨੇ ਉਹ ਖਾਲੀ ਸਾਬਤ ਹੋ ਰਹੇ ਨੇ, ਮਜਲਸਾਂ ਸੁੰਨੀਆਂ ਪੈ ਰਹੀਆਂ ਨੇ ਆਮ ਆਦਮੀ ਪਾਰਟੀ ਦੀਆਂ, ਤੇ ਉਸ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਦੇ ਵਰਕਰ ਹੋਣੇ ਚਾਹੀਦੇ ਸੀ ਉਹ ਕੁਰਸੀਆਂ ਸੱਖਣੀਆਂ ਪਈਆਂ ਨੇ, ਉਹ ਇਕੱਠ ਸੱਖਣੇ ਪਏ ਹੋਏ ਨੇ, ਜਿਸ ਵਾਸਤੇ ਇਹਦਾ ਵੱਡਾ ਖਾਮਿਆਜ਼ਾ ਆਮ ਆਦਮੀ ਪਾਰਟੀ ਨੂੰ ਭੁਗਤਣਾ ਪੈ ਸਕਦਾ ਹੈ। 13 ਦੀਆਂ 13 ਸੀਟਾਂ ਭੁਗਤਣ ਦੇ ਦਾਅਵੇ ਹੋ ਰਹੇ ਨੇ, ਪਰ ਕੀ ਡਾਕਟਰ ਰਾਜਕੁਮਾਰ ਚੱਬੇਵਾਲ ਉਹਨਾਂ ਨੂੰ 13 ਦੀਆਂ 13 ਸੀਟਾਂ ਦਵਾ ਸਕਦੇ ਨੇ? ਬਹੁਤ ਸਾਰੇ ਚਿੰਤਕ ਇਹ ਗੱਲਾਂ ਕਰ ਰਹੇ ਨੇ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ 'ਚ ਆ ਤਾਂ ਗਏ, ਪਰ ਆਉਣ ਸਾਰ ਉਹਨਾਂ ਨੇ ਇਹ ਦਾਅਵਾ ਕਰ ਦਿੱਤਾ ਕਿ ਉਹਨਾਂ ਨੂੰ ਟਿਕਟ ਦਿੱਤੀ ਜਾਵੇ, ਨਹੀਂ ਤਾਂ ਫਿਰ ਉਹ ਯੂ ਟਰਨ ਵੀ ਮਾਰ ਸਕਦੇ ਨੇ। ਜ਼ਰੂਰ ਇਹ ਦਾਅਵੇ ਕੀਤੇ ਜਾ ਰਹੇ ਨੇ ਔਰ ਇਹ ਵੀ ਗੱਲਾਂ ਹੋ ਰਹੀਆਂ ਸੀ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਹੁਣ ਯੂ ਟਰਨ ਮਾਰ ਸਕਦੇ ਨੇ। ਤਾਂ ਕੀ ਇਹ ਮੰਨ ਲਿਆ ਜਾਵੇ ਕਿ ਕੀ ਡਾਕਟਰ ਰਾਜਕੁਮਾਰ ਚੱਬੇਵਾਲ ਹੁਣ ਆਮ ਆਦਮੀ ਪਾਰਟੀ ਛੱਡ ਕੇ ਦੁਬਾਰਾ ਕਾਂਗਰਸ 'ਚ ਜਾਣ ਨੂੰ ਤਿਆਰ ਨੇ, ਕਿਉਂਕਿ ਹਾਲਾਤ ਉਸ ਤਰ੍ਹਾਂ ਦੇ ਬਣਦੇ ਪਏ ਨੇ, ਔਰ ਕੀ ਉਹਨਾਂ ਨੂੰ ਆਮ ਆਦਮੀ ਪਾਰਟੀ 'ਚ ਰੋਕਣ ਵਾਸਤੇ ਹੀ ਇਹ ਟਿਕਟ ਜਿਹੜੀ ਹੈ ਉਹ ਉਹਨਾਂ ਨੂੰ ਦਿੱਤੀ ਗਈ ਹੈ। ਸਵਾਲ ਇਹ ਖੜਾ ਹੁੰਦਾ ਹੈ ਕਿ ਜੇ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ ਤਾਂ ਕੀ ਉਹਨਾਂ ਦਾ ਸਿਆਸੀ ਰਸੂਖ ਨਹੀਂ ਦੇਖਿਆ ਗਿਆ? ਕਿ ਇਹ ਨਹੀਂ ਦੇਖਿਆ ਗਿਆ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਨਾਲ ਕਿੰਨੀ ਸਪੋਰਟ ਖੜੀ ਹੈ, ਕਿੰਨੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਖੜੇ ਨੇ? ਵੱਡੇ ਸਵਾਲ ਖੜਦੇ ਨੇ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਅਤੇ ਉਹਨਾਂ ਨੂੰ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ, ਕਿਉਂਕਿ ਹਾਲਾਤ ਜੋ ਸਮੀਕਰਨ ਬਣਦੇ ਪਏ ਨੇ, ਜੋ ਹਾਲਾਤਾਂ ਦੇ ਵੇਰਵੇ ਸਾਹਮਣੇ ਆ ਰਹੇ ਨੇ, ਉਹਨਾਂ ਮੁਤਾਬਕ ਆਮ ਆਦਮੀ ਪਾਰਟੀ ਇਸ ਵੇਲੇ ਘਿਰੀ ਹੋਈ ਹੈ। ਉਹ ਲੀਡਰ ਜਿਹੜਾ ਕਾਂਗਰਸ ਤੋਂ ਤੋੜ ਕੇ ਲਿਆਂਦਾ, ਉਹ ਆਮ ਆਦਮੀ ਪਾਰਟੀ ਨੂੰ ਅਗਾਂਹ ਤੋਰੇਗਾ ਜਾਂ ਨਹੀਂ, ਉਹ ਸਾਰਾ ਕੁਝ ਉਹਦੇ ਕੀਤੇ ਇਕੱਠ ਤੋਂ ਪਤਾ ਲੱਗ ਰਿਹਾ। ਹਾਲਾਂਕਿ ਆਮ ਆਦਮੀ ਪਾਰਟੀ ਦਾ IT cell ਬੜਾ ਤੇਜ਼ ਹੈ, ਇਹ ਵੀ ਮੰਨਿਆ ਜਾਂਦਾ ਹੈ, ਪਰ ਕੀ IT cell ਨੂੰ ਇਹ ਨਹੀਂ ਪ੍ਰਤੀਤ ਹੋ ਰਿਹਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਜੇ ਇਕੱਠ ਵੀ ਕਰਦੇ ਨੇ ਤੇ ਉੱਥੇ ਕੁਰਸੀਆਂ ਸੱਖਣੀਆਂ ਪਈਆਂ ਹੋਈਆਂ ਨੇ, ਔਰ ਜੇ ਇਹ ਹਾਲਾਤ ਹੁਣ ਨੇ, ਚੋਣਾਂ ਤੋਂ ਪਹਿਲਾਂ ਨੇ, ਤਾਂ ਵੋਟਾਂ ਰਾਜਕੁਮਾਰ ਚੱਬੇਵਾਲ ਨੂੰ ਕੌਣ ਪਾਵੇਗਾ? ਖੈਰ, ਹੋ ਸਕਦਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਵੀ ਦਬਾਅ ਪਾਇਆ ਹੋਵੇ ਆਮ ਆਦਮੀ ਪਾਰਟੀ ਤੇ, ਹੋ ਸਕਦਾ ਕਿ ਇਹ ਕਿਹਾ ਹੋਵੇ ਕਿ ਜੇ ਸੀਟ ਨਾ ਦਿੱਤੀ ਤਾਂ ਫਿਰ ਇੱਕ ਹੋਰ ਯੂ ਟਰਨ ਮਾਰ ਜਾਣਗੇ, ਔਰ ਇਹੋ ਜਿਹੀ ਸਥਿਤੀ ਦੇ ਵਿੱਚ ਆਮ ਆਦਮੀ ਪਾਰਟੀ ਲਈ ਉਮੀਦਵਾਰ ਖੋਹਣਾ ਆਪਣੇ ਆਪ 'ਚ ਵੱਡੀ ਦਿੱਕਤ ਹੋਵੇਗੀ, ਕਿਉਂਕਿ ਜਲੰਧਰ ਦੇ ਵਿੱਚ ਵੀ ਸੁਸ਼ੀਲ ਕੁਮਾਰ ਰਿੰਕੂ ਨੂੰ ਖੋਹ ਲਿਆ ਔਰ ਉਹਨਾਂ ਨੂੰ ਖੋਹਣ ਤੋਂ ਬਾਅਦ ਹੁਣ ਇੱਥੇ ਵਿਵਾਦ ਬਣਿਆ ਹੋਇਆ ਕਿ ਇੱਥੇ ਕਿਸ ਨੂੰ ਉਤਾਰਨਾ। ਦੂਜੇ ਪਾਸੇ ਰਾਜਕੁਮਾਰ ਚੱਬੇਵਾਲ ਨੂੰ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਜੇ ਆਮ ਆਦਮੀ ਪਾਰਟੀ ਨੇ ਖੋਹ ਲਿਆ ਤੇ ਇਸ ਪੋਜੀਸ਼ਨ ਤੇ ਆ ਕੇ ਆਮ ਆਦਮੀ ਪਾਰਟੀ ਲਈ ਦਿੱਕਤਾਂ ਪਰੇਸ਼ਾਨੀਆਂ ਸਾਬਤ ਹੋ ਸਕਦੀਆਂ ਨੇ। ਇਸ ਵਾਸਤੇ ਸ਼ਾਇਦ ਰਾਜਕੁਮਾਰ ਚੱਬੇਵਾਲ ਦੇ ਉੱਤੇ ਜੂਆ ਖੇਡਣ ਲੱਗੀ ਹੈ ਆਮ ਆਦਮੀ ਪਾਰਟੀ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਪਤਾ ਲੱਗ ਜਾਵੇਗਾ, ਪਰ ਇਹ ਸਾਰੀਆਂ ਗੱਲਾਂ ਜੋ ਸਾਹਮਣੇ ਆ ਰਹੀਆਂ, ਸੂਤਰਾਂ ਮੁਤਾਬਿਕ ਕਿਹਾ ਜਾ ਰਿਹਾ ਕਿ ਰਾਜਕੁਮਾਰ ਚੱਬੇਵਾਲ ਨੂੰ ਦਬਾਅ ਹੇਠ ਟਿਕਟ ਦਿੱਤੀ ਗਈ ਹੈ। ਇਹਦੇ 'ਚ ਕਿੰਨੀ ਕੁ ਸੱਚਾਈ ਹੈ, ਉਹ ਸਮਾਂ ਰਹਿੰਦਿਆਂ ਸਾਹਮਣੇ ਆ ਹੀ ਜਾਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.